ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੇਰਾ ਨਾਮ ਗੁਰਜੀਤ ਕੌਰ ਹੈ। ਮੇਰਾ ਪੁੱਤ ਉੱਨੀ ਸਾਲਾਂ ਦਾ ਹੈ। ਵਾਹਿਗੁਰੂ ਜੀ, ਮੇਰੇ ਪੁੱਤਰ ਦੇ ਤਿੰਨ ਸਾਲ ਹੋ ਗਏ ਡਾਇਲਿਸਿਸ ਹੁੰਦੇ, ਗੁਰਦੇ ਖਰਾਬ ਹੈ ਦੋਨੇ ਹੀ। ਮੇਰੇ ਪੁੱਤਰ ਦਾ ਹੁਣ ਗੁਰਦਾ ਪੈਣਾ ਨਵਾਂ। ਵਾਹਿਗੁਰੂ, ਇਹਦੇ ਪਾਪਾ ਨੇ ਕਿਡਨੀ ਦੇਣੀ ਆ ਤੇ ਇਹਦੇ ਪਾਪਾ ਟਰੱਕ ਡਰਾਈਵਰ ਹੈ ਬਾਬਾ ਜੀ, ਗੱਡੀ ਚਲਾਉਂਦੇ ਇੱਥੇ ਪ੍ਰਾਈਵੇਟ। ਪਿਆਰੀ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਕਿਰਪਾ ਕਰ ਬੇਨਤੀ ਕਰਦੀ ਹਾਂ, ਮੇਰੇ ਪੁੱਤਰ ਦੀ ਮਦਦ ਕਰ ਦਿਓ। ਮੇਰੇ ਪੁੱਤਰ ਦਾ ਕੋਈ ਸਹਾਰਾ ਨਹੀਂ ਬਾਬਾ ਜੀ। ਮੇਰੇ ਇੱਕ ਪੁੱਤਰ, ਦੋ ਬੇਟੀਆਂ ਨੇ, ਇੱਕ ਬੇਟੀ ਪੜ੍ਹਦੀ। ਵਾਹਿਗੁਰੂ ਜੀ, ਅਸੀਂ ਬਹੁਤ ਗਰੀਬ ਹਾਂ, ਸਾਡੀ ਮਦਦ ਕਰਨ ਵਾਲਾ ਕੋਈ ਨਹੀਂ ਤੁਹਾਡੀ ਤੋਂ ਬਿਨਾਂ। ਵਾਹਿਗੁਰੂ ਜੀ, ਸਾਡੀ ਮਦਦ ਕਰ ਦਿਓ ਮੇਰੇ ਵਾਹਿਗੁਰੂ। ਤੁਹਾਡੇ ਅੱਗੇ ਹੱਥ ਝੋਲੀ ਫੈਲਾਉਂਦੇ ਹਾਂ, ਮੇਰੇ ਪੁੱਤਰ ਨੂੰ ਠੀਕ ਕਰ ਦਿਓ ਵਾਹਿਗੁਰੂ, ਤੁਹਾਡੇ ਹੱਥ ਵਿੱਚ ਸਭ ਕੁਝ। ਵਾਹਿਗੁਰੂ ਜੀ, ਤੁਸੀਂ ਮੇਰੇ ਪੁੱਤਰ ਨੂੰ ਠੀਕ ਕਰਨਾ ਹੈ ਤਾਂ ਵਾਹਿਗੁਰੂ ਤੁਹਾਡੀਆਂ ਝੋਲੀਆਂ ਭਰੇ। ਵਾਹਿਗੁਰੂ ਜ਼ਿਆਦਾ ਜ਼ਿਆਦਾ ਤੁਹਾਨੂੰ ਦੇ, ਮੇਰੇ ਪੁੱਤਰ ਨੂੰ ਠੀਕ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭੈਣ ਗੁਰਜੀਤ ਕੌਰ ਪਿੰਡ ਡਾਲੇ ਚੱਕ ਤੋਂ, ਤੇ ਇਹ ਵੀਰ ਸਾਡਾ ਗੁਰਦੇ ਖਰਾਬ, ਦੋਵੇਂ ਗੁਰਦੇ ਖਰਾਬ ਹੋ ਗਏ ਇਹ ਭੈਣ ਦੇ ਪੁੱਤ ਦੇ। ਤਿੰਨ ਬੱਚੇ ਆ ਇਹਨਾਂ ਦੇ, ਦੋ ਬੇਟੀਆਂ ਨੇ, ਇੱਕ ਬੇਟਾ। ਸਭ ਤੋਂ ਵੱਡੀ ਗੱਲ ਇਹ ਆ ਕਿ ਪਰਿਵਾਰ ਸਾਰਾ ਹੀ ਗੁਰਸਿੱਖ ਆ। ਇਹਨਾਂ ਨੇ ਵੀ ਅੰਮ੍ਰਿਤ ਛਕਿਆ, ਬੇਟੇ ਨੇ ਵੀ, ਬੇਟੀ ਨੇ ਵੀ ਅੰਮ੍ਰਿਤ ਛਕਿਆ ਤੇ ਭੈਣ ਨੇ ਵੀ ਅੰਮ੍ਰਿਤ ਛਕਿਆ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ, ਅਸੀਂ ਆਪਣਿਆਂ ਦੀ ਬਾਂਹ ਫੜੀਏ ਪਹਿਲਾਂ। ਇਹ ਵੀਰ ਦੇ ਨਾ ਗੁਰਦੇ ਤਿੰਨ ਸਾਲ ਤੋਂ ਖਰਾਬ ਆ, ਡਾਇਲਿਸਿਸ ਹੋ ਰਹੇ ਆ ਲਗਾਤਾਰ ਹਫ਼ਤੇ 'ਚ ਦੋ ਦੋ ਵਾਰੀ, ਤੇ ਆਪਾਂ ਇਹ ਗੁਰਦੇ ਟਰਾਂਸਪਲਾਂਟ ਕਰਾਉਣੇ ਆ ਤੇ ਹੈਲਪ ਚਾਹੀਦੀ ਆ ਸਾਰੀ ਸੰਗਤ ਦੀ, ਕਿਉਂਕਿ ਇਕੱਲੇ ਇਹਨਾਂ ਕੋਲ ਪੈਸੇ ਨਹੀਂ ਹੈਗੇ, ਜਿੰਨੇ ਪੈਸੇ ਹੈਗੇ ਸੀ ਦਵਾਈਆਂ ਦਾਰੂ ਤੇ ਲਾਤੇ। ਸੰਗਤ ਜੀ, ਹੁਣ ਇਹਨਾਂ ਦੇ ਪਾਪਾ ਜਿਹੜੇ, ਬੇਟੇ ਦੇ ਪਾਪਾ ਜਿਹੜੇ ਆ, ਉਹ ਮਤਲਬ ਕਿ ਇੱਕ ਟਰੱਕ ਡਰਾਈਵਰ ਆ, ਡਰਾਈਵਰੀ ਕਰਦੇ ਆ ਲੋਕਲ। ਮਸਾਂ ਵਿਚਾਰਾ ਕਿਤੇ ਘਰ ਦਾ ਗੁਜ਼ਾਰਾ ਚਲਾ ਰਿਹਾ, ਨਾਲ ਨਾਲ ਇਹਨਾਂ ਦੀ ਡਾਇਲਿਸਿਸ ਕਰਾ ਰਿਹਾ। ਤੇ ਆਪਾਂ ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤ ਨੂੰ, ਤਿਲ ਫੁੱਲ ਦਸਵੰਧ ਭੇਜ ਕੇ ਤੇ ਆਪਾਂ ਇਹ ਜਿਹੜੇ ਬੇਟੇ ਦੀ ਨਾ ਜਾਨ ਬਚਾਉਣੀ ਆ, ਕਿਉਂਕਿ ਦੋਵੇਂ ਪਿਓ ਪੁੱਤ ਜਿਹੜੇ ਵਿਚਾਰੇ ਮੰਜੇ ਤੇ ਪੈ ਜਾਣੇ ਆ ਜਦੋਂ ਗੁਰਦੇ ਜਿਹੜੇ ਆ ਟਰਾਂਸਪਲਾਂਟ ਹੋਣੇ ਆ ਇੱਕ ਦੂਜੇ ਨਾਲ।